ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਸੂਤਰਾਂ ਦੇ ਹਵਾਲੇ ਤੋਂ ਹੁਣ ਦੀ ਸਭ ਤੋਂ ਵੱਡੀ ਅਤੇ ਅਹਿਮ ਖਬਰ ਪੰਜਾਬ ਅਤੇ ਹਰਿਆਣਾ ਦੇ ਖਨੌਰੀ ਬਾਰਡਰ ਤੋਂ ਕਿਸਾਨ ਆਗੂ Jagjit singh Dallewal ਨੂੰ ਲੈ ਕੇ। ਕਿਸਾਨ ਆਗੂ Jagjit singh Dallewal ਦੀ ਸਿਹਤ ਕਾਫੀ ਡਾਵਾਂਡੋਲ ਬਣੀ ਹੋਈ ਹੈ, ਕਿਉਂਕਿ ਜਿਸ ਤਰ੍ਹਾਂ ਡਾਕਟਰ ਸਵੈਮਾਨ ਸਿੰਘ ਨੇ ਕਿਹਾ ਸੀ ਕਿ 14 ਫਰਵਰੀ ਤੱਕ ਕਿਸਾਨ ਆਗੂ Jagjit singh Dallewal ਜਿਉਂਦਾ ਰਹਿਣਗੇ, ਭਾਰਤੀ ਜਨਤਾ ਪਾਰਟੀ ਵੱਲੋਂ ਪਹਿਲਾਂ ਕਿਉਂ ਨਹੀਂ ਗੱਲ ਕੀਤੀ ਜਾ ਸਕਦੀ? ਜਿਹੜੀਆਂ 13 ਮੰਗਾਂ ਮੰਨੀਆਂ ਜਾ ਰਹੀਆਂ ਨੇ ਕਿਸਾਨ ਆਗੂ Jagjit singh Dallewal ਅਤੇ ਉਸ ਦੇ ਸਾਥੀਆਂ ਵੱਲੋਂ, ਉਧਰ ਸ਼ੜਯੰਤਰ ਰਚਿਆ ਗਿਆ, ਬੜੀ ਵੱਡੀ ਸਾਜ਼ਿਸ਼ ਕੀਤੀ ਹੈ ਭਾਰਤੀ ਜਨਤਾ ਪਾਰਟੀ ਨੇ ਕਿਸਾਨ ਆਗੂ Jagjit singh Dallewal ਦੇ ਨਾਲ। ਕਿਸਾਨ ਆਗੂ Jagjit singh Dallewal ਨੂੰ ਮਿਲਣਾ ਕੁਝ ਵੀ ਨਹੀਂ, ਜਿਹੜੀ 14 ਫਰਵਰੀ ਨੂੰ ਮੀਟਿੰਗ ਹੋਣ ਜਾ ਰਹੀ ਹੈ। ਇੱਕ ਪਾਸੇ ਫਿਰ ਦੁਬਾਰਾ ਆਪਣੀ ਬਿਮਾਰੀ ਦੇ ਨਾਲ ਜੂਝ ਰਹੇ ਨੇ, ਕਿਉਂਕਿ ਉਹ ਆਲਰੇਡੀ ਕੈਂਸਰ ਦੇ ਪੇਸ਼ੈਂਟ ਨੇ। ਅੱਜ ਉਹਨਾਂ ਨੂੰ 70 ਦਿਨ ਪੂਰੇ ਹੋ ਗਏ ਨੇ ਮਰਨ ਵਰਤ ਉੱਤੇ ਬੈਠੇ ਹੋਏ। ਉਹਨਾਂ ਦੀ ਸਥਿਤੀ ਜਿਹੜੀ ਹੈ ਡਾਵਾਂਡੋਲ ਬਣੀ ਹੋਈ ਹੈ। ਡਾਕਟਰਾਂ ਵੱਲੋਂ ਵਾਰ-ਵਾਰ ਇਲਾਜ ਕੀਤਾ ਜਾ ਰਿਹਾ ਹੈ, ਲੇਕਿਨ ਕੱਲ੍ਹ ਬਜਟ ਨੇ ਕਿਸਾਨ ਅਤੇ ਕਿਸਾਨਾਂ ਦੀਆਂ ਨੀਂਦਾਂ ਉਡਾ ਕੇ ਰੱਖ ਦਿੱਤੀਆਂ ਕਿ ਕਿਸ ਤਰ੍ਹਾਂ ਮਤਰੇਈ ਮਾਂ ਵਾਲਾ ਵਿਵਹਾਰ ਕੀਤਾ ਗਿਆ ਸੈਂਟਰ ਸਰਕਾਰ ਵੱਲੋਂ ਪੰਜਾਬ ਦੇ ਕਿਸਾਨਾਂ ਨਾਲ। ਐਮਐਸਪੀ ਦਾ ਅਤੇ ਫਸਲਾਂ ਨੂੰ ਲੈ ਕੇ ਇੱਕ ਵਾਰ ਵੀ ਜ਼ਿਕਰ ਨਹੀਂ ਕੀਤਾ। ਇੱਕ ਪਾਸੇ ਭਾਰਤਮਾਲਾ ਵਰਗੇ ਰੋਡ ਬਣਾ ਕੇ ਹੁਣ ਨੇੜੇ ਜਿਹੜਾ ਭਾਰਤਮਾਲਾ ਰੋਡ ਬਣ ਰਿਹਾ ਹੈ, ਉਹਦੇ ਨਾਲ ਹੀ ਇੱਕ ਰੇਲ ਲਾਈਨ ਵਿਛਾਈ ਜਾ ਰਹੀ ਹੈ, ਯਾਨੀ ਕਿ 26,000 ਏਕੜ ਜਾਂ ਕਿੱਲੇ ਜ਼ਮੀਨ ਜਿਹੜੀ ਹੈ ਉਹ ਅਕਵਾਇਰ ਹੋਵੇਗੀ। ਜਿਹੜਾ ਭਾਰਤਮਾਲਾ ਰੋਡ ਹੈ, ਫਿਰ ਇਸ ਤੋਂ ਬਾਅਦ ਇੱਕ ਰੇਲਵੇ ਲਾਈਨ ਲੰਘਣੀ ਹੈ, ਯਾਨੀ ਕਿ ਪੰਜਾਬ ਦੀ ਖੇਤੀ ਨੂੰ ਖਤਮ ਕਰਨ ਉੱਤੇ ਤੁਲੀ ਹੋਈ ਹੈ। ਸਰਵਣ ਸਿੰਘ ਪੰਧੇਰ ਵੱਲੋਂ ਫਿਰ ਵੱਡਾ ਬਿਆਨ ਦਿੱਤਾ ਗਿਆ ਹੈ। ਉਹਨਾਂ ਨੇ ਕਿਹਾ ਕਿ ਸਾਨੂੰ ਲੱਗ ਰਿਹਾ ਹੈ ਕਿ ਭਾਰਤੀ ਜਨਤਾ ਪਾਰਟੀ ਵੱਲੋਂ ਸਾਡੇ ਨਾਲ ਵੱਡੀ ਚਾਲ ਖੇਡੀ ਗਈ ਹੈ। ਇਸ ਕਰਕੇ ਕਿਸਾਨ ਆਗੂ Jagjit singh Dallewal ਦੀ ਸਥਿਤੀ ਵੀ ਹੁਣ ਡਾਵਾਂਡੋਲ ਬਣੀ ਹੋਈ ਹੈ, ਕਿਉਂਕਿ ਕੁਝ ਨਾ ਤੇ ਨਿਕਲਣਾ ਨਾ ਕੁਝ ਪੈਣਾ ਹੈ। ਜਿਹੜੀ 14 ਫਰਵਰੀ ਦੀ ਮੀਟਿੰਗ ਹੋ ਰਹੀ ਹੈ ਸੈਂਟਰ ਸਰਕਾਰ ਅਤੇ ਕਿਸਾਨ ਆਗੂ Jagjit singh Dallewal ਵੱਲੋਂ, ਕਿਉਂਕਿ ਇਹ ਤਾਂ ਪਹਿਲਾਂ ਹੀ ਜਿਹੜੇ ਬੁੱਧੀਜੀਵ ਨੇ ਜਾਂ ਜਿਹੜੇ ਐਗਰੀਕਲਚਰ ਡਿਪਾਰਟਮੈਂਟ ਦੇ ਨਾਲ ਬਿਲੋਂਗ ਕਰਦੇ ਨੇ, ਉਹਨਾਂ ਨੇ ਕਿਹਾ ਕਿ ਐਮਐਸਪੀ ਦਾ ਮੁੱਦਾ ਕਿਸੇ ਵੀ ਹਾਲਤ ਵਿੱਚ ਹੱਲ ਨਹੀਂ ਕਰੇਗੀ ਭਾਰਤ ਸਰਕਾਰ ਉਹਨਾਂ 23 ਫਸਲਾਂ ਨੂੰ ਲੈ ਕੇ।